ਮੇਰਾ ਨਾਮ ਹਰਦੀਪ ਸਿੰਘ ਆ ਜੀ ਵਾਸੀ 8616 ਕੀ ਮਸਲਾ ਜਿਹੜਾ ਵੀ ਐਕਸਪ੍ਰੈਸ ਕਮਿਸ਼ਨ ਕਰਦੇ ਪਾਜੀ ਇਹ ਗੱਲ ਇਹ ਨਹੀਂ ਆ ਵੀ ਮੈਂ ਨਾ ਪਰਸੋਂ ਆਪਣੇ ਰਿਸ਼ਤੇਦਾਰਾਂ ਦੇ ਮੇਰੇ ਘਰ ਆਏ ਇਹ ਦੋ ਜਣੇ ਤੇ ਮੇਰੇ ਹੋ ਰਿਸ਼ਤੇਦਾਰ ਤੇ ਮੈਂ ਆਪਣੇ ਰਿਸ਼ਤੇਦਾਰਾਂ ਨਾਲ ਗਿਆ ਬਰਾੜੀ ਪਿੰਡ ਮੈਂ ਜਦੋਂ ਬਰਾੜੀ ਪਿੰਡ ਗਿਆ ਤੇ ਉੱਥੇ ਮੇਰੇ ਦੋਸਤੇ ਦੋ ਮਿੱਤਰ ਖੜੇ ਆ ਤੇ ਉਹਨਾਂ ਦੇ ਘਰੇ ਗੱਡੀ ਰੇ ਉਹਨਾਂ ਗਿਆ ਵੀ ਤੇਰੇ ਦੋਸਤ ਇਤਰਾ ਖੜੇ ਆ ਗੱਲ ਬਾਤ ਆ ਤੇ ਥਾਣੇ ਵਾਲੇ ਛੱਡ ਨਹੀਂ ਲਿਆ ਐਸਚੋ ਤੇ ਜਾਣੀ ਉਹ ਸਾਨੂੰ ਲਾਰੇ ਦੇ ਲਾਰਾ ਲਾਉਂਦੇ ਆ ਜੀ ਹੁਣ ਛੜਦਾ ਘੜੀ ਨੂੰ ਛੜਦਾ ਤੇ ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਪਿੱਛੇ ਜਾਨੇ ਕੋਈ ਚੱਕਰ ਨਹੀਂ ਬਾਜੀ ਮੈਂ 5:30 ਵਜੇ ਨਾ ਐਸਐਚਓ ਸਾਹਮਣੂ ਫੋਨ ਲਾਇਆ ਮੈਂ ਪਹਿਲਾਂ ਵੀ ਇੱਕ ਦੋ ਵਾਰ ਹੀ ਮਿਲਿਆ ਉਹਨੂੰ ਨਾ ਐਸਐਚਓ ਸਾਹਿਬ ਬਲਕਾਰ ਸਿੰਘ ਅੱਛਾ ਇਹ ਲੋਕ ਹੋ ਗਿਆ ਨੇ ਤੇ ਮੇਰੇ ਫੋਨ ਦੇ ਵਿੱਚ ਉਹਨਾਂ ਦਾ ਨੰਬਰ ਵੀ ਹੈਗਾ ਵਾ ਮੈਨੂੰ ਫੋਨ ਵੀ ਮੈਂ ਉਹਨਾਂ ਨਾਲ ਮੇਰੀ ਗੱਲ ਵੀ ਹੁੰਦੀ ਆ ਤੇ ਬਾਜੀ ਜਦੋਂ 5:30 ਵਜੇ ਉਹਨਾਂ ਨਾਲ ਮੇਰੀ ਗੱਲ ਹੋਈ ਤਾਂ ਉਹਨਾਂ ਮੇਰੇ ਕੋਲ 10000 ਦੀ ਮੰਗ ਕੀਤੀ ਮੈਂ ਇਹਨਾਂ ਨੂੰ ਕਿਹਾ ਵੀ ਸਰ ਜੀ ਕੋਈ ਚੱਕਰ ਨਹੀਂ ਉਹਨਾਂ ਕਹਾ ਕਾਕਾ ਜੀ ਤੂੰ ਬਾਹਰੋਂ ਆਇਆ ਤੇ ਹੱਡੇ ਨੇ ਕੀ ਲੈ ਉਹ ਭਾਜੀ ਕੋਈ ਪਰਚਾ ਆਇਆ ਵਾ ਅੱਛਾ ਜੀ ਦੋ ਪਾਰਟੀਆਂ ਪਹਿਲਾਂ ਹੱਡੀ ਪਾਰਟੀ ਨੇ ਪਰਚਾ ਕਰਾਇਆ ਵਾ ਮੁੜ ਕੇ ਨੇ ਐਸਐਚਓ ਨੇ ਉਹਨਾਂ ਨੂੰ ਪਹੇ ਲੈ ਕੇ ਕਰਾਸ ਬੰਦਿਆਂ ਹੱਡੇ ਦੇ ਪਰਚਾ ਕੀਤਾ ਵਾ ਕਰਾਸ ਨੇ ਪਰਚਾ ਹੱਡੇ ਦੇ ਕਰਕੇ 5:30 ਵਜੇ ਦੀ ਗੱਲ ਆ ਇਹ ਲੜਾਈ ਝਗੜੇ ਦਾ ਕੋਈ ਮਾਮਲਾ ਜੇ ਜੇ ਪਤਾ ਨਹੀਂ ਆ ਪੱਕਾ ਹੋਇਆ ਕਿ ਨਹੀਂ ਹੋਇਆ ਬੰਦੇ ਕਿਉਂ ਵੀ ਦੋ ਤਰ੍ਹਾਂ ਦੇ ਕੋਈ ਨਹੀਂ ਫੜਿਆ ਐਸਐਚਓ ਨੇ ਫੜ ਕੇ ਛੱਡ ਦਿੰਦਾ ਫੜ ਕੇ ਛੱਡ ਦਿੰਦਾ ਇਹ ਸਰ ਜੀ ਗੱਲ ਨਹੀਂ ਵੀ ਜਦੋਂ ਮੈਂ ਐਸਚੂ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਵੀ ਮੰਗ ਮੇਰੇ ਕੋਲ 10000 ਰੁਪਏ ਦੀ ਕੀਤੀ ਉਹਨਾਂ ਨੇ ਮੈਂ ਕਿਹਾ ਚਲੋ ਸਰ ਜੀ ਮੇਰੇ ਦੋਸਤ ਛੱਡ ਦਿਓ ਕੋਈ ਚੱਕਰ ਨਹੀਂ ਮੈਂ 10000 ਰੁਪਏ ਦੇਣ ਨੂੰ ਤਿਆਰ ਹਾਂ ਕੋਈ ਗੱਲ ਨਹੀਂ ਮੰਗਦਾ ਉਹ ਤਰਾ 20000 ਮੈਂ ਕਿਹਾ ਸਰ ਜੀ ਮੈਂ 10 ਹੀ ਦੇ ਸਕਦਾ ਭਾਜੀ ਮੈਂ ਉੱਥੇ ਰੋਡ ਤੇ ਚੱਕਰ ਵੀ ਲਾਉਂਦਾ ਰਿਹਾ ਤੁਸੀਂ ਵੇਖ ਸਕਦੇ ਹੋ ਤੇ ਸੀਸੀ ਕੈਮਰੇ ਮੈਂ ਪੈਸੇ ਲੈਣ ਦੇ ਮਾਰੇ ਮੁਰਖੇ ਮੈਂ ਮੇਰੇ ਕੋਲ ਏ.ਡੀ.ਐਮ ਕਾਰਡ ਸੀ ਮੇਰੇ ਕੋਲ ਪੈਸੇ ਨਹੀਂ ਹੈਗੇ ਮੈਂ ਏ.ਡੀ.ਐਮ ਕਾਰਡ ਚੋਂ ਪੈਸੇ ਵੀ ਕਢਾਇਆ ਮੁੜ ਕੇ ਐਸਚੂ ਨੂੰ ਮੈਂ ਥ ਮੇਰਾ ਕਰੀਬੀ ਬੰਦਾ ਉਹ ਥਾਣੇ ਦੇ ਕੈਮਰੇ ਲੱਗੇ ਆ। ਪਾਜੀ ਮੈਂ ਥਾਣੇ ਦੇ ਬਾਹਰ ਆਇਆ ਸਿਵਲ ਬਰਦੀ ਦੇ ਵਿੱਚ ਹੀ ਬੰਦਾ ਉਹਨੇ ਮੇਰੇ ਕੋਲ 10000 ਰੁਪਇਆ ਲਿਆ ਤੇ ਐਸਐਚਓ ਤੇ ਮੈਂ ਫੇਰ ਫੋਨ ਲਾਇਆ। ਇਹ ਉਹਨਾਂ ਨੇ ਇੰਨੀ ਗੱਲ ਮੈਨੂੰ ਕਹੀ ਆ ਵੀ ਕਾਕਾ ਤੂੰ ਜਾ ਤੇਰੇ ਬੰਦੇ ਮਗਰੇ ਆ ਗਏ। ਪਾਜੀ ਮੈਂ ਫੇਰ ਆਪਣੇ ਰਿਸ਼ਤੇਦਾਰਾਂ ਦੇ ਘਰ ਚਲੇ ਗਿਆ। ਜਦੋਂ ਮੈਂ ਰਿਸ਼ਤੇਦਾਰਾਂ ਦੇ ਘਰ ਚਲੇ ਗਿਆ ਮੈਂ ਇਹਨੂੰ ਮੈਂ ਫੇਰ ਫੋਨ ਲਾਇਆ ਘੰਟੇ ਬਾਅਦ ਮਹਾ ਸਰ ਜੀ ਮੇਰੇ ਬੰਦੇ ਦੇ ਛੱਡ ਦਿਓ। ਇਹਨਾਂ ਨੇ ਕਿਹਾ ਕਾਕਾ ਕੋਈ ਨਹੀਂ ਛੱਡਦੇ ਨੇ। ਮੈਂ ਪਾਜੀ ਫੇਰ ਅੱਧੇ ਘੰਟੇ ਬਾਅਦ ਆਇਆ ਸਰ ਜੀ ਬਾਅਦ ਮੈਂ 9:30 ਵਜੇ ਥਾਣੇ ਦੇ ਵਿੱਚ ਗਿਆ ਸੀ ਸੀਸੀ ਕੈਮਰੇ ਦੀ ਚੈੱਕ ਕਰ ਸਕਦੇ ਮੈਂ ਫੋਨ ਕੀਤਾ ਮਗਾ ਸਰ ਜੀ ਅਸੀਂ ਜੋ ਤੁਹਾਂ ਕਿਹਾ ਸੀ ਤੁਹਾਡੇ ਥਾਬਿਆ ਜਾ ਰਹੇ ਸਾਡੇ ਬੰਦੇ ਦੇ ਦੇ ਦਿਓ ਇਹ ਆਂਦਾ ਤੈਨੂੰ ਬੰਦੇ ਨਹੀਂ ਮੈਂ ਦੇਣੇ ਹੈਗੇ ਮਗਾ ਸਰ ਜੀ ਚਲੋ ਕੋਈ ਗੱਲ ਨਹੀਂ ਮੈਂ ਕਿਹਾ ਸਵੇਰੇ ਹੀ ਫਿਰ ਸਾਹ ਦੇ ਪੇਸ਼ ਹੋਵਾਂਗੇ ਕੋਈ ਚੱਕਰ ਨਹੀਂ ਹੜ ਨਾ ਨਜਾਇਜ਼ ਹੁੰਦੀ ਆ ਬਾਅਦ ਦਿਨਾਂ 10-15 ਮਿੰਟ ਪਹਿਲੇ ਨਾਲ ਫਿਰ ਫੋਨ ਆ ਗਿਆ ਇਹ ਆਂਦੇ ਵੀ ਚਲੋ ਛੱਡ ਦਿੰਨੇ ਮੈਂ ਫੇਰ ਸਰ ਜੀ ਥਾਣੇ ਗਿਆ ਤੇ ਬੰਦੇ ਹੜੇ ਨੇ ਪੈਸੇ ਲੈ ਕੇ ਛੱਡ ਗਏ ਉਹਨਾਂ ਨੂੰ ਹਰਾਸਮੈਂਟ ਕੀਤਾ ਵਾ 5:30 ਵਜੇ ਮੈਂ ਪੈਸੇ ਦਿੱਤੇ ਆ ਦਾਹਰੇ ਜਾ ਕੇ ਨੇ ਬੰਦੇ ਛੱਡੇ ਆ ਤੇ ਨੇ ਸਰ ਜੀ ਗਾਲੀ ਗਲੋਚ ਕੀਤੀ ਬਾਅਦ ਮੈਂ ਫੇਰ ਫੋਨ ਮਹਾ ਸਰ ਜੀ ਤੋਂ ਚੰਗੀ ਨਹੀਂ ਕੀਤੀ ਤੇ ਨੇ ਬਾਅਦ ਮੇਰੇ ਨਾਲ ਗਰਤ ਸ਼ਬਦਾਂ ਲਈ ਵਰਤੀ ਆ ਇਹਨੇ ਕਿਹਾ ਵੀ ਮੈਂ ਐਸਚੋ ਲੱਗਾ ਇੱਥੇ ਇੰਨੇ ਪਿੰਡਾਂ ਦਾ ਤੂੰ ਕੌਣ ਹੈ ਮੇਰੇ ਨਾਲ ਵੱਧ ਘੱਟ ਗੱਲ ਕੀਤੀ ਉਹਨੇ ਕਿਹਾ ਤੇਰੇ ਤੋਂ ਮੈਂ ਹੋਣੀ ਪਰਚਾ ਕੱਢ ਸਕਦਾ ਐਸੇ ਟਾਈਮ ਤੇ ਸਰ ਜੀ ਮੈਂ ਚੁੱਪ ਕਰਕੇ ਘਰ ਨੂੰ ਆ ਗਿਆ ਮੈਂ ਅਗਲੇ ਦਿਨ ਕੋਈ ਗੱਲ ਨਹੀਂ ਕੀਤੀ ਇਹ ਫੇਰ ਬੰਦਿਆਂ ਨੂੰ ਹਰਾਸਮੈਂਟ ਕਰਨ ਦੀ ਕੋਸ਼ਿਸ਼ ਕਰਦਾ ਤੇ ਸਰ ਜੀ ਅਕੇ ਬਾਰਡਰ ਏਰੀਆ ਦੇ ਵਿੱਚ ਲੱਗਾ ਤੁਹਾਨੂੰ ਪਤਾ ਨਸ਼ਿਆਂ ਦਾ ਕਿੰਨਾ ਜੇ ਅੱਜ ਨੇ ਮੇਰੇ ਤੋਂ ਇੰਨੇ ਪੈਸੇ ਲਏ ਆ ਆ ਮੁੰਡਾ ਗਵਾਹ ਆ ਇਹ ਨੂੰ ਇਹ ਮੇਰੇ ਨਾਲ ਸੀ ਗੱਡੀ ਦੇ ਵਿੱਚ ਇਹਨੂੰ ਪੁੱਛ ਲੈ ਵੀ 10000 ਰੁਪਏ ਦਿੱਤਾ ਇਹਨੂੰ ਕੋ ਨਹੀਂ ਦਿੱਤਾ ਸਾਡੇ ਪੈਸੇ ਨੇ ਦੇ ਕੇ ਵੀ ਇਹਨੂੰ ਖੱਜਲ ਖਰਾਬੀ ਕੀਤੀ ਆ ਤੇ ਇੱਕ ਬਾਰਡਰ ਏਰੀਆ ਵਾ ਨਸ਼ਿਆਂ ਦਾ ਤੁਹਾਨੂੰ ਪਤਾ ਵੀ ਕਿੰਨਾ ਮੁੱਦਾ ਚੱਲੰਦਿਆ ਭਾਜੀ ਹੋ ਸਕਦਾ ਕੋਈ ਨਾ ਕੋਈ ਕੇਸ ਹੁੰਦਾ ਰਹਿੰਦਾ ਹੋ ਸਕਦਾ ਉਹਨਾਂ ਨੂੰ ਵੀ ਪੈਸੇ ਲੈ ਕੇ ਛੱਡਦਾ ਹੋਵੇ ਬਾਕੀ ਭਾਜੀ ਮੇਰੇ ਤੋਂ ਸਬੂਤ ਹੋਰ ਵੀ ਹੈਗੇ ਆ ਮੈਂ ਇਕੱਠੇ ਰਿਆ ਕਰਨੂ ਵੀ ਮੈਂ মিডিਆ ਦੇ ਵਿੱਚ ਹੀ ਲਿਆ ਕੇ ਰੱਖੂਗਾ ਕੋਈ ਵੀ ਪ੍ਰੂਫ ਕਾਨੂੰਨ ਬਾਹਰ ਹੈ ਇੱਕ ਵਾਰ ਮੰਗ ਇਹੋ ਕਰਦੇ ਸਸਪੈਂਡ ਹੋਣਾ ਚਾਹੀਦਾ ਇੱਥੇ ਕਾਰਵਾਈ ਹੋਣੀ ਚਾਹੀਦੀ ਆ ਇਹਨੂੰ ਬਾਰਡਰ ਏਰੀਆ 'ਚ ਕੋਈ ਅਧਿਕਾਰ ਨਹੀਂ ਹੈਗਾ ਜੀ ਮਤਲਬ ਇਹ ਕਹਿੰਦਾ ਮਤਲਬ ਕੀ ਨਗਰ ਦੇ ਲੋਕੋ ਕੋਲ ਥਾਣੇ ਤੇ ਜਿਹੜੇ ਪੱਤਰ ਹੁੰਦਾ 10000 ਦੇ ਵਿੱਚ ਖਾੜੇ ਜੋ ਹੋ ਸਕਦਾ ਹੋ ਜਾਊਗਾ ਜੀ ਪੈਸੇ ਦੋ ਕਿਉਂ ਨਹੀਂ ਹੋਊਗਾ ਉਹਦੇ ਵਾਜਾ ਮਾਰਨਦਿਆਂ ਨੂੰ ਫੋਨ ਕਰੋ ਨੇ ਕਹਿੰਨਾ ਉਹ ਉਹਨੇ ਬੰਦੇ ਰੱਖੇ ਪਾਸੇ ਉਸੇਲੇ ਉਹਨੂੰ ਮਿਲ ਕੇ ਪੈਸੇ ਦੋ ਕੋਈ ਰਿਕਾਰਡਿੰਗ ਵਗੈਰਾ ਹੈਗੀ ਹੈ ਜਿਹੜੀ ਇੱਥੇ ਤੋਂ ਗੱਲਬਾਤ ਹੋਈ ਹੈ ਬਾਜੀ ਰਿਕਾਰਡਿੰਗ ਨਹੀਂ ਮੇਰੇ ਫੋਨ ਤੇ ਲੱਗੀ ਮੈਂ ਸੋਚਿਆ ਮੈਂ ਕਿਹਾ ਜੇ ਪੈਸੇ ਦੇ ਤੇ ਤੁਸੀਂ ਵੇਖ ਸਕਦੇ ਜੇ ਮੇਰੀ ਫੋਨਾਂ ਦੇ ਗੱਲ ਉਹਦੇ ਨਾਲ ਹੁੰਦੀ ਆ ਕਿ ਨਹੀਂ ਤੇ ਸਰਦੀਆਂ ਨੇ ਕੋਈ ਨਸ਼ਾ ਕੀਤਾ ਹੈ ਮੇਰ ਨਾਲ ਨੇ ਮੇਰੀ ਸ਼ਾਨ ਦੇ ਖਿਲਾਫ ਬੋਲਿਆ ਹੈ ਤੇ ਗਲਤ ਬੋਲਿਆ ਹੈ ਮੈਂ ਇਸ ਵੇਰੇ ਐਸਐਸਪੀ ਸਾਹਦੇ ਵੀ ਪੇਸ਼ ਹੋਣਾ ਵਾ ਤੇ ਡੀਏਜੀ ਸਾਹਿਬ ਦੇ ਵੀ ਪੇਸ਼ ਹੋਣਾ ਉਹਨਾਂ ਦੇ ਧਿਆਨ ਚ ਮਾਮਲਾ ਲਿਆਉਣਾ ਉਤਨਾ ਮੈਂ ਐਸਐਸਪੀ ਸਾਹ ਨੂੰ ਵਟਸਐਪ ਆਪਣੀ ਰਿਪੋਰਟ ਕੀਤੀ ਆ ਉਹਨਾਂ ਦੇ ਮਾਮਲਾ ਵੀ ਧਿਆਨ ਦੇਣਾ ਤੇ ਬੰਦੀ ਕਾਨੂੰਨੀ ਕਾਰਵਾਈ ਕਰਨੀ ਹੈ ਜੇ ਨਾ ਹੋਈ ਤੇ ਅਸੀਂ ਥਾਣਾ ਬੰਦ ਕਰਾਂਗੇ ਜੀ ਮੈਂ ਕਿਸਾਨ ਪਾਰਟੀ ਨਾਲ ਗੱਲ ਕਰਕੇ ਕਿਸਾਨ ਜਥੇਬੰਦੀਆਂ ਨਾਲ ਤੇ ਇਹਦੇ ਬਾਰੇ ਨਾਰੇਬਾਜ਼ੀ ਕਰਾਂਗੇ ਇਸ ਤਰ੍ਹਾਂ ਦੇ ਬੰਦ ਕਰਾਂਗੇ ਜੀ ਕੰਮ ਇੱਥੇ ਗੁੰਡਾਗਰਦੀ ਪੂਰੀ ਆਉਂਦੀ ਨਸ਼ੇ ਦੇ ਖਿਲਾਫ ਪਹਿਲੇ ਲੈ ਲੈ ਛੱਡਣਦੇ ਆ ਜੱਜ ਘਰੋ ਕਰਾਂਗੇ ਜੀ ਬੰਦ ਕਰਾਂਗੇ ਥਾਣਾ ਉਥੇ ਲਾਂਘਾ ਬੰਦ ਕਰਾਂਗੇ ਜੀ